ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਪੰਜ ਝੋਟੀਆਂ, ਸਾਰੀਆਂ ਸੂਈਆਂ ਸਵਾਈਆਂ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ। ਆਪਾਂ ਪਹੁੰਚੇ ਹਾਂ ਬਾਈ ਜਸਕਰਨ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਆ ਜੀ। ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੋਗਾਵਾਂ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 9592800635।
ਠੀਕ ਹੈ ਜੀ, ਤੇ ਲਾਤੀ ਮੰਡੀ?
ਹਾਂਜੀ।
ਲਓ ਜੀ, ਤੇ ਟੈਂਕੀ ਦਿਖਾਉਣੇ ਆ ਤੁਹਾਨੂੰ ਆਪਾਂ ਫੇਰ ਅੱਜ ਦੀ ਵੀਡੀਓ ਵਿੱਚ। ਤੇ ਇਧਰੋਂ ਕਰੀਏ ਬਾਈ ਜੀ ਸ਼ੁਰੂਆਤ?
ਜੋ ਮਰਜ਼ੀ ਕਰ ਲਓ।
ਲਓ ਜੀ, ਐਂਡ ਤੇ ਨੀਲੀ ਰਾਵੀ ਦੇ ਦੋ ਨਗੀਨੇ ਦਿਖਾਵਾਂਗੇ ਤੁਹਾਨੂੰ ਆਪਾਂ। ਤੇ ਬਾਈ ਜੀ, ਆਹ ਪਹਿਲੀ ਬਾਈ ਝੋਟੀ ਕਿਵੇਂ ਆ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ।
ਅੱਛਾ ਜੀ।
ਇਹ ਝੋਟੀ ਥੱਲੇ ਦੁੱਧ 11-12 ਕਿਲੋ ਤਿਆਰ ਜੇ।
ਠੀਕ ਆ।
ਹਾਂਜੀ, ਕੱਦ ਵਿੱਚ ਇਹਨੂੰ ਆਹ ਬੱਚਾ ਇਹ ਥੱਲੇ, ਕੋਈ 20 ਦਿਨਾਂ ਦਾ ਲਾ ਲੇ, ਕੋਈ 25 ਦਿਨਾਂ ਦਾ ਲਾ ਲੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਜਵਾ ਇਹ ਕੀ ਜੇ, ਕੱਟੀ ਕੱਟਾ?
ਇਹ ਕੱਟਾ ਆ।
ਠੀਕ ਹੈ। ਲਓ ਜੀ, ਮੇਲ ਕਾਫ ਜੇ, ਕੋਈ 20 ਤੋਂ 25 ਦਿਨ ਦੇ ਆਸ-ਪਾਸ ਹੋ ਗਿਆ ਟਾਈਮ ਸੂਈ ਨੂੰ।
ਹਾਂਜੀ।
ਤੇ 11 ਤੋਂ 12 ਲੀਟਰ ਜਿਹੜਾ ਦੁੱਧ ਤਿਆਰ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ ਐਨ।
ਹਾਂ ਵੀਰ ਜੀ, ਚਵਾਈ ਚੁਵੀ ਦੀ ਬਹੁਤ ਸਾਫ ਹੈ, ਕੱਦ ਵਜੂਦ ਦੀ ਬਹੁਤ ਤਕੜਾ ਬੰਦਾ।
ਠੀਕ ਹੈ, ਠੀਕ ਹੈ। ਤੇ ਕਿੰਨਾ ਕੁ ਭਰੀ ਜਾਊਗੀ ਦੁੱਧ?
ਦੁੱਧ ਵੀ ਜੀ ਜੇ ਕੋਈ ਸੇਵਾ ਕਰੂਗਾ ਵੀਰ ਭਰਾ ਤੇ ਦੁੱਧ ਇਹ ਝੋਟੀ 15-16 ਕਿਲੋ ਦੇ ਸਕਦੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਇਹ ਵੀਰ ਨੇ ਲਈ ਤੇ ਬੜੀ ਰੀਝ ਸ਼ੌਂਕ ਨਾਲ ਸੀ।
ਅੱਛਾ ਜੀ।
ਉਧਰੋਂ ਲਿਆਇਆ ਝੋਟੀ 1,70,000 ਦੀ ਹਾਂਜੀ, ਤੇ ਮੁੜ ਕੇ ਕਿਤੇ ਲੈ ਕੇ ਤੇ ਆਪ ਕਿਤੇ ਚਲੇ ਗਿਆ ਮੇਰੇ ਹਿਸਾਬ ਨਾਲ ਬਾਹਰ ਬੂਰ ਕਿਤੇ ਕੰਮ ਕੁੰਮ ਤੇ ਕਿਤੇ ਚਲੇ ਗਿਆ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ।
ਹਾਂ, ਤੇ ਉਹਦੇ ਕਰਕੇ ਝੋਟੀ ਥੋੜਾ ਸਾਂਭਣ ਸੂੰਭਣ ਵਾਲੀ ਆ, ਦੁੱਧ ਚੰਗਾ ਕਰ ਜੂਗੀ।
ਠੀਕ ਹੈ। ਲਓ ਜੀ, ਰੈੱਡ ਬਲੈਕ ਆ ਗਈ ਤੇ ਪਿਓਰ ਮੋਹਰਾ ਨਸਲ ਦੀ, ਕੱਦ ਕਾਠ ਜਿਹੜਾ ਬਹੁਤ ਹੀ ਜ਼ਿਆਦਾ ਤਗੜਾ ਵਾ।
ਚੋਣ ਚਵਾਈ ਦੀ ਸਾਫ ਹੈ, ਕੱਲਾ ਕੱਲਾ ਥਣ ਲੱਗਾ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ, ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਕੁੰਡਾ ਸਿੰਗ ਲੱਗਾ ਵਾ। ਤੇ ਕੱਦ ਵਜਨ ਦਾ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਬਹੁਤ ਹੀ ਜ਼ਿਆਦਾ ਤਕੜੀ ਹਾਈਟ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਥਣ ਵੀ ਚੌਵੇਂ ਜਿਹੜੇ ਕੱਲਾ ਕੱਲਾ ਲੱਗਾ ਪਿਆ ਐਨ ਨੁਕਰਾ ਦੇ ਆ। ਇੱਧਰ ਨੂੰ ਦੇਖ ਲਓ, ਇਹਦਾ ਪੱਕੀ ਆਵਾਜ਼ ਹੀ ਹੁੰਦੀ ਅੱਗੇ।
ਚਲੋ ਐਂ ਫੜ ਲਿਆ।
ਕੋਈ ਨਹੀਂ।
ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਜਿਹੜਾ ਬਹੁਤ ਹੀ ਚੰਗਾ ਵਾ ਤੇ ਕੱਦ ਕਾਠ ਤੇ ਪਿੱਠ ਪੁੜੇ ਵੱਲੋਂ ਵੀ ਐਨ ਚੰਗੀ ਆ ਗਈ ਤੇ ਜੈਡ ਬਲੈਕ, ਪੂਛ ਤੱਕ ਜਿਹੜੇ ਵਾਲ ਇਹਦੇ ਕਾਲੇ ਆ ਸਾਰੇ ਹੀ।
ਬੱਚਾ ਇਹਨੂੰ ਲਾ ਕੇ 2 ਕਿਲੋ ਦੁੱਧ ਕੱਢਿਆ ਵਾ ਇਹਦਾ।
ਅੱਛਾ ਜੀ।
ਹਾਂ ਹਾਂ ਹਾਂ,
ਠੀਕ ਹੈ, ਠੀਕ ਹੈ। ਲਓ ਜੀ, 2 ਲੀਟਰ ਬਾਈ ਨੇ ਚਵਾਈ ਇਹਦੀ ਕੀਤੀ ਜੇ।
ਪਾਸ ਕੀਤੀ ਆ।
ਠੀਕ ਹੈ, ਠੀਕ ਹੈ। ਤੇ ਉਸ ਹਿਸਾਬ ਨਾਲ ਵੀਰ ਭਰਾ ਅੰਦਾਜ਼ਾ ਲਾਵੇ। ਆ ਫੜਿਓ ਭਾਜੀ ਪੂਛ ਮਾੜੀ ਇਹਦੀ। ਲਓ ਜੀ, ਚੱਡੇ ਦੀਆਂ ਸਫਾਈਆਂ ਸਫਾਈਆਂ ਜਿਹੜੀਆਂ ਬਹੁਤ ਹੀ ਆ ਗਈਆਂ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ। ਇਹ ਕੀ ਮੁੱਲ ਕਰਨਾ ਭਾਜੀ ਇਹਦਾ?
ਮੁੱਲ ਵੀ ਚਲੋ ਵੀਰ ਨੇ ਤਾਂ ਬੜੀ ਮਹਿੰਗੀ ਝੋਟੀ ਲਿਆਂਦੀ ਸੀ ਤੇ ਹੈ ਵੀ ਸ਼ੱਕ ਕੋਈ ਮਹਿੰਗੀ ਵੀ ਕੋਈ ਨਹੀਂ ਸੀ।
ਹਾਂਜੀ।
ਝੋਟੀ ਦੀ ਅੱਡੀ ਭਾਵੇਂ 2-2 2.5-2.5 ਲੱਖ ਦੀ ਵਿਕਦੀ ਆ ਨਾ, ਤੇ ਪਰ ਆਪਾਂ ਜਾਇਜ਼ ਹੀ ਕਰਨਾ ਤੇ ਚਲੋ ਜਾਇਜ਼ ਹੀ ਦੇ ਦੇਣੀ ਆਪਾਂ, ਜਿਹੜੇ ਭਾਅ ਨਾਲ ਮਿਲੀ ਉਸੇ ਭਾਅ ਨਾਲ ਆਪਾਂ ਦੇ ਦੇਣੀ ਆ।
ਅੱਛਾ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਆਪਾਂ ਦੇ ਦਈਏ 1,35,000 ਦੀ।
1.35 ਦੀ ਕਰ ਦਈਏ ਮਾਣ ਤਾਣ ਜਿੱਥੇ ਕਿ ਛੱਡ ਦੇਣੀ।
ਹਾਂਜੀ, ਸਾਢੇ ਦੇਣੀ ਆ।
ਹਾਂਜੀ।
ਇੱਕ 30 ਦੀ ਦੇ ਦਈਏ।
1.30 ਦੀ ਹੈਗੀ ਗੁੰਜਾਇਸ਼ ਕੋਈ?
ਹਾਂਜੀ, ਵੇਖ ਲਓ।
ਨਹੀਂ ਕਰ ਦਈਏ ਖੁੱਲ੍ਹਾ ਹੀ ਮਾਨਤਾਨ, ਇੱਕ ਵਾਰ ਪੂਰੀ ਖੁੱਲ੍ਹਾ ਹੀ ਕਰ ਦਈਏ।
ਹਾਂ, ਖੁੱਲ੍ਹਾ ਹੀ ਕਰ ਦਈਏ, ਪੂਰੇ 1.25 ਲੱਖ ਦੀ ਝੋਟੀ ਦੇ ਦਾਂਗੇ।
ਲਓ ਜੀ, 1,25,000 ਦੀ। ਬਾਕੀ ਕੋਈ ਵੀਰ।
ਦੇਖੋ ਵੀਰ ਜੀ, ਟਰਾਲੀ ਇੰਨੀ ਲੰਬਾਈ ਡੰਗਰ ਕਿਸੇ ਦੀ ਬਹੁਤ ਘੱਟ ਹੁੰਦੀ ਜਿੰਨੀ ਲੰਬਾਈ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਵੇਲ ਵੂਲ ਜਿਹੜਾ ਬਹੁਤ ਹੀ ਜ਼ਿਆਦਾ ਚੰਗੀ।
ਹਾਂ ਵੀਰ, ਭਾਵੇਂ ਕੋਈ ਫੁੱਟਾਂ ਨਾ ਮਿਲ ਲੈ ਜਿੱਡੀ ਮਿੰਤੀ ਦੀ ਲੰਬਾਈ ਝੋਟੀ ਦੀ।
ਠੀਕ ਹੈ, ਲਓ ਜੀ, ਚੈੱਕ ਕਰ ਸਕਦੇ। ਬਾਕੀ ਪਿੰਡੇ ਦੇ ਵੀ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ। ਤੇ ਚਲੋ ਕੋਈ ਵੀਰ ਭਰਾ ਸੇਵਾ ਵਾਲਾ ਲੈ ਜਾਊਗਾ, ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ। ਤੇ ਆਹ ਦੂਜੇ ਨੰਬਰ ਤੇ ਕਿਵੇਂ ਭਾਜੀ?
ਇਹ ਵੀ ਦੁੱਧ ਦਾ ਸਮੁੰਦਰ ਹੀ ਹੈ।
ਅੱਛਾ ਜੀ,
ਹਾਂ, ਇਹ ਵੀ ਚੰਗੀ ਰੀਝ ਨਾਲ ਕਿਸੇ ਨੇ ਮੈਂ ਸਾਂਭੀ ਆ। ਅੱਜ ਦੂਜਾ ਦਿਨ ਮੈਂ ਨੂੰ ਸੂਈ ਆ, ਗਿੱਲਾ ਨਾੜੂ ਅਜੇ।
ਠੀਕ ਹੈ। ਦੂਜਾ ਦਿਨ।
ਹਾਂ, ਦੂਜਾ ਦਿਨ ਸੂਈ ਹੋਇਆ ਜੇ।
ਠੀਕ ਹੈ, ਲਓ ਜੀ, 2 ਦਿਨ ਦੇ ਆਸ-ਪਾਸ ਹੀ ਹੋਇਆ ਜੇ ਟਾਈਮ ਸੂਈ ਨੂੰ।
ਤੇ ਇਹ ਆ ਵੇਖੋ, ਬਿਲਕੁਲ ਗਿੱਲਾ ਨਾੜੂ ਆ। ਆ ਵੇਖੋ ਗਿੱਲਾ ਉਦਾਂ ਹੀ ਮੈਂ ਲਹੂ ਦਿਖਣ ਡਿਆ ਬੱਚੇ ਦਾ।
ਠੀਕ ਹੈ ਜੀ। ਇਹ ਕੱਟੀ।
ਕੱਟਾ ਜੇ।
ਲਓ ਜੀ, ਇਹ ਵੀ ਮੇਲ ਕਾਫ ਆ ਗਿਆ ਜੀ, ਜੈਡ ਬਲੈਕ ਹੈ ਪਿਓਰ। ਇਹਦੇ ਕੋਲ ਕਿੰਨਾ ਬੋਲਾ?
ਵੀਰ ਜੀ, ਇਹਦੇ ਕੋਲ ਅਜੇ ਦੂਜੇ ਦਿਨ ਦੀ ਸੂਈ ਆ ਤੇ 10 ਕਿਲੋ ਤੋਂ ਮੈਂ ਸਟਾਰਟ ਹੀ ਹੋਣ ਡਈ ਆ।
ਅੱਛਾ ਜੀ,
ਹਾਂ, ਸਟਾਰਟ ਹੋਣ ਡਈ ਆ। ਮੈਂ 15-16 ਕਿਲੋ ਦਾ ਮੈਂ ਤਾਂ ਰਿਕਾਰਡ ਜੀ।
ਠੀਕ ਹੈ, ਠੀਕ ਹੈ। ਲਓ ਜੀ, ਹਾਂਜੀ ਹਾਂਜੀ।
ਇਹ ਨਹੀਂ ਮੈਂ ਸੂ ਕੇ ਥੱਲੇ ਠੋਸ ਹੋ ਜਾਂਦੀਆਂ, ਇਦਾਂ ਹੀ ਲੇਵਾ ਮੈਂ ਬਣਦੀ ਜੇ ਬੋਲੇ ਦੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਸਾਰੀ ਮੈਂ ਸਾਫ਼ ਹੋਈ ਜੇ।
ਖੋਲੋ ਬਾਈ ਜੀ।
ਤੇ ਚੋਣ ਵੀਰ ਜੀ ਮੈਂ ਇੰਨੀ ਆ ਵੀ ਰੁਕ ਰੁਕ ਦੀ ਧਾਰ ਆਊਗੀ।
ਅੱਛਾ ਜੀ, ਲਓ ਜੀ, ਲਾਗੇ ਤੋਂ ਥਣਾ ਦਾ।
ਜਿਹਨੂੰ ਨਹੀਂ ਵੀ ਜਾਚ ਉਹ ਵੀ ਮੈਂ ਚੋਲੂ ਏ।
ਠੀਕ ਹੈ, ਠੀਕ ਹੈ। ਲਓ ਜੀ, ਫੁੱਟ ਫੁੱਟ ਬਾਹਰ ਨੂੰ ਆਈ ਤੇ ਉਨੀ ਅੱਗੇ ਤੋਂ ਉਨੀ ਪਿੱਛੇ ਨੂੰ ਆ।
ਕਿੱਡੀ ਇਹ ਵੀ ਮੈਂ ਚੰਗੀ ਕਹਿ ਸਾਂਭੀ ਵੇਖੋ, ਰਾਜੀ ਰੂਜੀ ਪੂਰੀ। ਨਹੀਂ ਤੇ ਮੈਂ ਤਾਜੀ ਸੀ, ਬੱਚਾ ਵੀ ਤਗੜਾ ਦਿੱਤਾ ਆ, ਇਹ ਡੰਗਰ ਟੁੱਟ ਜਾਂਦਾ, ਇਹਨੂੰ ਮੈਂ ਇਹਨੂੰ ਪਰਵਾਹ ਹੀ ਕੋਈ ਨਹੀਂ।
ਹਾਂਜੀ, ਟੁੱਟ ਜਾਂਦਾ, ਟੁੱਟ ਜਾਂਦਾ, ਬਿਲਕੁਲ ਸਹੀ ਗੱਲ ਆ। ਲਓ ਜੀ, ਚੰਮ ਦੇ ਨਾੜਾਂ ਨੂੜਾਂ ਇਹਦੇ ਵੀ ਕਾਫੀ ਆ ਗਈਆਂ ਵਾ। ਤੇ 10 ਲੀਟਰ ਜਿਹੜਾ ਬੌਲਾ ਹੀ ਬੌਲਾ ਸਟਾਰਟਿੰਗ ਆ ਤੇ 15-16 ਲੀਟਰ ਵਾਲੀ ਆ। ਚੈੱਕ ਕਰ ਸਕਦੇ। ਬਾਕੀ ਕੱਦ ਕਾਠ ਤੇ ਪਿੱਠ ਪੁੜਾ ਇਹਦਾ ਵੀ ਬਹੁਤ ਹੀ ਚੌੜਾ ਆ ਗਿਆ ਵਾ। ਐਨ HF ਗਾਂ ਵਾਂਗੂ ਹਵਾਨਾ ਲਾਇਆ ਪਿਆ ਕਰਮ ਵਾਲੀ ਦੇ। ਇਹ ਵੀ ਕੋਈ ਵੀਰ ਭਰਾ ਚਲੋ ਸੇਵਾ ਵਾਲਾ ਲੈ ਜੂ ਤੇ ਦੁੱਧ ਇਹਨੇ ਵੀ ਚੰਗਾ ਭਰੀ ਜਾਣਾ ਵਾ। ਤੇ ਮਿਲਕ ਵੈਨ ਜਿਹੜੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਸ਼ਾਨਦਾਰ ਆ ਗਿਆ। ਤੇ ਹੈ ਵੀ ਅੱਖਾਂ ਵਾਲਾ ਚੱਡਾ ਆ ਗਿਆ ਜੇ। ਲਾਗੇ ਤੋਂ ਥਣਾਂ ਦਾ ਸਾਈਜ਼ ਗਿਆ ਚੈੱਕ ਕਰਾਉਂਦੇ ਆਪਾਂ।
ਇਹ ਉਹ ਕਹਿੰਦੇ ਸੀ ਵੀ ਪਿਛਲੇ ਸੂਏ ਤੋਂ ਮੈਂ ਥੋੜੀ ਲੱਸੀ ਸੀ, ਐਰਕਾਂ ਤੀਜੇ ਸੂਏ ਸੂਈ ਆ।
ਅੱਛਾ ਜੀ, ਠੀਕ ਆ।
ਤੇ ਪਿਛਲੇ ਸੂਏ ਦੁੱਧ ਮੈंने 15-16 ਕਿਲੋ ਦਿੱਤਾ ਸੀ।
ਅੱਛਾ ਜੀ,
ਭਾਰਾ ਕਹਿੰਦੇ ਐਰਕਾਂ ਜਿੱਡੀ ਮੈਂ ਸਾਂਭੀ ਅਸੀਂ, ਐਰਕਾਂ ਮੈਂ ਦੁੱਧ ਵੱਧ ਕੱਢ ਸਕਦੀ ਆ।
ਹਾਂਜੀ ਹਾਂਜੀ। ਠੀਕ ਆ, ਠੀਕ ਆ।
ਹਾਂਜੀ
ਨਹੀਂ, ਸੇਵਾ ਦਿਖਣ ਦੀ ਚੰਗੀ ਕੀਤੀ ਚਲੋ।
ਹਾਂਜੀ ਹਾਂਜੀ।
ਤੇ ਲਓ ਜੀ, ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਤੇ ਅੱਖਾਂ ਵਾਲਾ ਚੱਡਾ ਆ ਗਿਆ ਜੇ। ਤੇ ਥਣ ਵੀ ਐਨ ਕੱਲਾ ਕੱਲਾ ਤੇ ਨੋਕ ਵਾਲਾ ਥਣ ਲੱਗਾ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹ ਵੀ ਦੇ ਦਈਏ ਇੱਕ ਪੰਜੀ ਦੀ।
ਇੱਕ ਪੰਜੀ ਦੀ।
ਹਾਂਜੀ,
ਹੈਗੀ ਕਸਰ ਕੋਈ?
ਇਹ ਪੂਰੇ ਇੱਕ 20 ਦੇ ਦਾਂਗੇ।
ਕਰਦੀ ਜਾਂਦਾ ਥੋੜਾ ਜਿਹਾ ਹੋਰ, ਹੋਰ ਕਰਦੀ।
ਹਾਂਜੀ, ਕਰ ਲਓ, ਦੱਸੋ ਜੋ ਮਾਨਤਾਨ ਕਰਨਾ, ਪਰ ਮੈਂ ਖੜੀ, ਮੈਂ ਬਹੁਤ ਜ਼ਿਆਦਾ ਖਰੀ ਜੇ, ਖਰੀ ਐ ਬਿਲਕੁਲ ਐ ਸੂਈ ਦੇ ਨੱਕੇ ਜੋ ਮੈਂ ਲੰਘਾਉਣ ਵਾਲੀ ਏਡੀ ਖਰੀ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਕੋਈ ਸ਼ੱਕ ਨਹੀਂ ਆ।
ਹਾਂਜੀ,
ਚੱਲ ਛੱਡ ਦੋ ਕਿਰਾਇਆ ਭਾੜਾ ਥੋੜਾ ਬਹੁਤਾ।
ਕਿਰਾਇਆ ਭਾੜਾ ਵੀਰ ਦਾ ਕਿਸੇ ਦਾ 2 ਹੀ ਲੱਗਣਾ, 3 ਲੱਗਣਾ, ਆਪਾਂ 5000 ਪੂਰਾ ਹੀ ਛੱਡ ਦਿੰਦੇ, ਭਾਵੇਂ ਕੋਈ ਦੂਰ ਲੈ ਜੇ, ਨੇੜੇ ਲੈ ਜੇ।
ਲਓ ਜੀ, ਖੁੱਲੀ ਝੋੜ। ਬਿਲਕੁਲ ਬਿਲਕੁਲ। ਲਓ ਜੀ, ਖੁੱਲਾ ਮਾਨਤਾਨ ਬਾਈ ਨੇ ਕਰਤਾ, 1,15,000 ਦੀ ਬਾਈ ਕਹਿੰਦਾ ਕਿ ਦੇ ਦਾਂਗੇ।
ਹਾਂਜੀ ਹਾਂਜੀ।
ਤੇ ਦੁੱਧ ਦਾ ਡਰਮ ਹੀ ਆ, ਪਿੱਠ ਪੁੜਾ ਵੀ ਤੁਸੀਂ ਚੈੱਕ ਕਰ ਸਕਦੇ ਜੇ। ਬਹੁਤ ਹੀ ਜ਼ਿਆਦਾ ਚੰਗੀ ਰੀਝ ਨਾਲ ਸਾਂਭੀ ਆ। ਚਲੋ ਜਿਹੜੇ ਵੀਰ ਭਰਾ ਨੇ ਸੇਵਾ ਕੀਤੀ ਆ। ਤੇ ਤੀਜੇ ਨੰਬਰ ਤੇ ਬਾਈ ਆ ਕਿਵੇਂ ਝੋਟੀ?
ਵੀਰ ਜੀ, ਇਹਨੂੰ ਵੀ ਮੈਂ ਇਹਨੂੰ 3-4 ਦਿਨ ਹੋਏ ਸੂਈ, 3 ਕੁ ਦਿਨ ਹੋਣਗੇ।
ਅੱਛਾ ਜੀ,
ਇਹ ਮੈਂ ਥੱਲੇ ਵੀ 10 ਕਿਲੋ ਬੋਲਾ ਹੁਣ ਹੋ ਗਿਆ ਵਾ।
ਅੱਛਾ ਜੀ।
ਹਾਂ, ਇਹਦੇ ਪਿੱਛੇ ਕੱਟੀ ਏ।
ਇਹਦੇ ਪਿੱਛੇ ਜਵਾਕ?
ਲਓ ਜੀ, ਇਹਦੇ ਪਿੱਛੇ ਆਹ ਫੀਮੇਲ ਕਾਫ ਆ ਗਿਆ ਜੇ, ਇਹ ਵੀ ਚੰਗੇ ਸੀਮਨ ਦੀ ਆ, ਜੈਡ ਬਲੈਕ ਆ ਗਈ ਜੇ।
ਹਾਂ ਵੀ ਮਲਕਾਰ ਜੇ। ਹਾਂ, ਇਹ ਵੀ ਤਿੰਨਾਂ ਤਿੰਨਾਂ ਕੁ ਦਿਨਾਂ ਦੀ ਸੂਈ ਆ।
ਅੱਛਾ ਜੀ।
ਇਹ ਵੀ ਮੈਂ ਤਾਂ ਚੰਗਾ ਰਿਕਾਰਡ ਆ ਸਾਂਭੀ। ਚਲੋ ਇਹ ਵੀ ਮੈਂ ਯਾਰ ਕਿ ਕੁਦਰਤ ਵੱਲੋਂ ਮਹਾਰਾਜ ਦੀ ਮਰਜ਼ੀ, ਮਈਆਂ ਸਾਰੀਆਂ ਹੀ ਚੰਗੀਆਂ ਆਪਾਂ ਨੂੰ ਮਿਲ ਗਈਆਂ ਹਨਾ, ਚੰਗੇ ਵਜਨ ਕੱਦ ਵਾਲੀਆਂ।
ਹਾਂਜੀ ਹਾਂਜੀ। ਲਓ ਜੀ, ਥਾਣ ਥੁਣ ਇਹਨਾਂ ਵੀ ਨੋਕ ਵਾਲਾ ਲੱਗਾ ਪਿਆ ਵਾ।
ਹਾਂ, ਚੋਣ ਚਵਾਈ ਇਹ ਵੀ ਮੈਂ ਬੜੀ ਸਾਫ਼ ਆ।
ਅੱਛਾ ਜੀ।
ਹਾਂ, ਇਹ ਮੈਂ ਦਾ ਸੂਆ ਆਂਦੇ ਥੋੜਾ ਲੰਮਾ ਦਿੰਦੀ ਆ, ਉਦੋਂ ਸਾਰੀ ਮੈਂ 40 45 ਦਿਨ ਭੱਜਦੀ ਆ।
ਅੱਛਾ, ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਆ ਗਈ ਹੈ ਤੇ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਤਗੜਾ ਆ ਗਿਆ ਵਾ।
ਇਹ ਵੀ ਮੈਂ ਚੰਗੀ ਸਾਂਭੀ ਰਹੀ ਨਾ।
ਤੇ ਖੋਲੋ ਬਾਈ ਜੀ ਇਹਨੂੰ ਵੀ।
ਇਹ ਵੀ ਤੀਜਾ ਸੂਆ ਸੂਈ ਜੇ ਆਪਾਂ।
ਅੱਛਾ ਜੀ। ਇਹ ਕਿੰਨਾ ਕੱਢੀ ਜਾਊ ਦੁੱਧ?
ਇਹ ਵੀ ਵੀਰ ਜੀ 15 16 ਕਿਲੋ ਦੁੱਧ ਦਊਗੀ ਅੱਡੀ, ਮੈਂ ਵੱਧ ਵੀ ਦੇ ਸਕਦੀ, ਪਰ ਜਿੰਨਾ ਸਾਨੂੰ ਘਰ ਵਾਲੇ ਨੇ ਦੱਸਿਆ ਆਪਾਂ ਤੇ ਉਨਾ ਹੀ ਦੱਸਣਾ ਹਨਾ। ਇਹ ਵੇਲੇ ਕੋਈ ਵੀਰ ਭਰਾ ਦੀ ਸੇਵਾ ਵੱਧ ਘੱਟ ਵੀ ਹੋ ਸਕਦੀ ਆ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਲਓ ਜੀ, ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਤਗੜਾ ਤੇ ਸਿੰਗਲ ਹੱਡੀ ਆ ਗਈ ਜੇ।
ਬਾਕੀ
ਤੇ ਥਣ ਥੁਣ ਇਹਨੂੰ ਵੀ ਸਪੈਸ਼ਲ ਹਿਸਾਬ ਨਾਲ ਲੱਗਾ, ਨੋਕ ਵਾਲਾ ਥਣ।
ਜਿੱਡੀ ਜਿੱਡੀ ਮੈਂ ਕਹਿਣ ਨੂੰ ਤੇ ਭਾਵੇਂ ਇਹਦਾ 20 ਲੀਟਰ ਦੀ ਵੀ ਕਿਸੇ ਨੂੰ ਤਸੱਲੀ ਕਰਾ ਦੀ ਹੋਵੇ, 20 ਲੀਟਰ ਵੀ ਦੇ ਸਕਦੀ ਆ।
ਹਾਂਜੀ ਹਾਂਜੀ।
ਬਾਕੀ ਜਿੰਨਾ ਘਰਾਂ ਨੇ ਦੱਸਿਆ ਵੀ 14 15 ਕਿਲੋ ਦੇ ਰਿਹਾ, ਬਾਕੀ ਕੋਈ ਸੇਵਾ ਤਾਂ ਸੋ ਤਾਂ ਦੁਨੀਆ ਹਨਾ।
ਬਿਲਕੁਲ ਬਿਲਕੁਲ ਜੀ, ਸਹੀ ਗੱਲ ਆ।
ਹਾਂ, ਝੋਲੀ ਭਰੀ ਆ।
ਤੇ ਜੇ ਕੋਈ ਵੀਰ ਭਰਾ ਚਲੋ ਇਹ ਵੀ ਸੇਵਾ ਵਾਲਾ ਲਈ ਤੇ ਦੁੱਧ ਚੰਗਾ ਕੱਢੀ ਜਾਊਗੀ। ਤੇ ਬਾਕੀ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ। ਤੇ ਹੈ ਇਹ ਵੀ ਜੈਡ ਬਲੈਕ ਆ ਗਈ।
ਇਹ ਵੀ ਮੈਂ ਖਾਣ ਖੂਨ ਨੂੰ ਤਗੜੀ ਆ, ਸਾਂਭੀ ਆ, ਇਹਨੂੰ ਮੈਂ ਪਰਵਾਹ ਕੋਈ ਨਹੀਂ ਆ। ਇੱਕ ਆਉਂਦੇ ਆਉਂਦੇ ਮੈਂ ਸੂਬੀ ਥੋੜਾ ਜਿਹਾ ਬੱਚਾ ਥੋੜਾ ਛੋਟਾ ਦਿੱਤਾ ਆ, ਤਾਂ ਕਰਕੇ ਮੈਂ ਥੋੜੀ ਜਿਹੀ ਟਾਈਮ ਲਾਉਣ ਦੀ ਤਿੰਨਾਂ ਚਾਹੁੰਦਾ, ਨਹੀਂ ਤਾਂ ਮੈਂ ਸਟਾਰਟਿੰਗ ਭਾਵੇਂ 12 13 ਕਿਲੋ ਤੋਂ ਹੁੰਦੀ ਏ।
ਹਾਂਜੀ ਹਾਂਜੀ। ਅੱਛਾ, ਠੀਕ ਆ, ਠੀਕ ਆ। ਅੱਛਾ ਅੱਛਾ। ਆਹੋ, ਗੱਡੀ ਤੇ ਆਉਣ ਕਰਕੇ ਕੇ ਵਾਲੇ ਨਾ ਦਿਹਾੜੀ ਡੰਗ ਪਹਿਲਾਂ ਸੂ ਪੈਂਦਾ ਪਸ਼ੂ।
ਹਾਂਜੀ ਹਾਂਜੀ।
ਲਓ ਜੀ, ਤੇ ਇਹ ਵੀ ਪਤਲੇ ਚੰਮ ਵਾਲੀ ਦੇ ਨਾੜਾਂ ਨੂੜਾਂ ਜਿਹੜੀਆਂ ਪਿੰਡੇ ਤੇ ਇਹਦੇ ਵੀ ਕਾਫੀ ਆ। ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ, ਐਨ ਕੱਲਾ ਕੱਲਾ ਲੱਗਾ ਪਿਆ ਵਾ ਚੌਵਾਂ ਨੁੱਕਰਾਂ ਦੇ ਹੀ। ਕਰੋ ਜੀ ਚੈੱਕ ਲਾਗੇ ਤੋਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਤੇ ਵੀਰ ਜੀ ਤਿੰਨਾਂ ਮਈਆਂ ਦਾ ਕਰਜੀ ਕਰਦਾ ਵੀ ਸੇਮ ਹੀ ਕਰ ਦਈਏ, ਪਰ ਚਲੋ ਬੜਾ ਫਰਕ ਪਾਉਣਾ ਪੈਣਾ, ਆਪਾਂ ਕਿਹੜਾ ਇਕੱਠੀਆਂ ਲਈਆਂ, ਵੱਖੋ ਵੱਖਰੀ ਲਈ ਆ।
ਅੱਛਾ ਜੀ। ਹਾਂਜੀ ਹਾਂਜੀ।
ਇਹ ਵੀ ਦੇ ਦਈਏ ਉਹਦੇ ਨਾਲ ਇੱਕ 15 ਦੀ।
ਇੱਕ 15 ਦੀ ਕਰ ਦਈਏ ਮਾਨਤਾਨ ਚੋਂ?
ਹਾਂਜੀ, ਇਹ ਵੀਰ ਜੀ ਪੂਰੇ ਇੱਕ 10 ਦੀ ਦੇ ਦਾਂਗੇ ਆਪਾਂ।
ਇੱਕ 10 ਦੀ
ਆ ਇੱਕ 10 ਦੀ ਮੈਂ ਦੇ ਦਾਂਗੇ।
ਕਰ ਦਈਏ ਮਾਂ ਹੋਰ ਥੋੜਾ ਬਹੁਤਾ?
ਵੇਖ ਲਓ, ਬਿਲਕੁਲ ਹੀ ਗੁੰਜਾਇਸ਼ ਤੇ ਕੋਈ ਨਹੀਂ ਰੱਖੀ। ਚਲੋ 1000 ਛੋੜ ਕਰ ਦਨੇ ਹੋਰ,
ਅੱਛਾ। ਲਓ ਜੀ, 1,09,000 ਦੀ ਹੋ ਗਈ, ਠੀਕ ਹੈ।
9000 ਦੀ। ਮੈਂ ਪੂਰੀ ਸਿਰਾ ਆ ਮੈਂ।
ਨਹੀਂ ਕੋਈ ਮਤਲਬ ਸ਼ੱਕ ਨਹੀਂ, ਕੱਦ ਕਾਠ ਇੱਕ ਤੋਂ ਚੜ੍ਹਦੀ ਤੋਂ ਚੜ੍ਹਦਾ ਕੱਦ ਕਾਠ ਗਾਂਹ ਤੇ ਗਾਂਹ ਵਧੀ ਜਾਂਦਿਆ ਵਾ।
ਹਾਂ, ਮੈਂ 'ਚ ਕੋਈ ਸ਼ੱਕ ਨਹੀਂ।
ਲਓ ਜੀ, ਬਾਕੀ ਇਹ ਵੀ ਜਿਹੜਾ ਵੀਰ ਭਰਾ ਕੋਈ ਸਾਂਭ ਲੂ ਤੇ ਦੁੱਧ ਇਹਨੇ ਵੀ ਚੰਗਾ ਭਰੀ ਜਾਣਾ। ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਇਹਦਾ ਵੀ। ਤੇ ਚੌਥੇ ਨੰਬਰ ਤੇ ਹੁਣ ਹੋ ਗਈ ਨੀਲੀ ਦਾ ਵੀ ਸਟਾਰਟ। ਇਹ ਕਿਵੇਂ ਆ ਭਾਜੀ?
ਹਾਂਜੀ, ਦੋਵੇਂ ਅੱਖਾਂ। ਇਹ ਵੀਰ ਜੀ ਕੋਈ 35 ਤੋਂ 40 ਦਿਨ ਹੋ ਗਏ ਵੀਰ ਕਹਿੰਦਾ ਰੋਟੀ ਗੱਲ ਲਵਾਏ ਨੂੰ, ਗੱਭਣ ਜੇ ਗਾਂ 40 ਦਿਨਾਂ ਦੀ।
ਅੱਛਾ ਜੀ। ਅੱਛਾ ਜੀ।
ਬਾਕੀ ਚਲੋ ਕੋਈ 2 ਕੁ ਮਹੀਨਿਆਂ ਦੀ ਹੋ ਜੇ ਫਿਰ ਚੈੱਕ ਪਾਸ ਹੋ ਸਕਦੀ ਆ।
ਠੀਕ ਆ।
ਤੇ ਮਿਲਦੀ ਥਾਪੀ ਤੇ ਜੇ।
ਹਾਂਜੀ। ਅੱਛਾ ਜੀ।
ਹਾਂ, ਹੁਣ ਇਸ ਤਰ੍ਹਾਂ ਮੈਂ ਥੱਲੇ ਦੁੱਧ 8 ਕਿਲੋ ਤਿਆਰ ਹੋਊਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਦੋਵੇਂ ਟਾਈਮ ਉਦਾਂ ਹੀ ਮਿਲਦੀ ਆ।
ਇਹਦਾ ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ?
ਸੱਜਰ ਵੀਰ ਇਹ ਵੀ 14 ਕਿਲੋ ਦੁੱਧ ਦਿੰਦੀ ਰਹੀ, ਚੰਗੀ ਪਿੱਠ ਪੁੜੇ ਦੀ ਤਕੜੀ ਹੈ ਝੋਟੀ, ਠੰਡੀ ਠੰਡੀ ਬਹੁਤ ਹੈ।
ਲਓ ਜੀ, 14 ਲੀਟਰ ਇਹਨੇ ਵੀ ਦੁੱਧ ਭਰਿਆ ਵਾ ਤੇ ਹੁਣ ਮੌਕੇ ਤੇ ਜਿਹੜਾ 8 ਲੀਟਰ ਦੁੱਧ ਇਹਦੇ ਕੋਲ ਤਿਆਰ ਆ। ਤੇ ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ। ਤੇ ਖੋਲੋ ਬਾਈ ਜੀ, ਖੋਲ ਕੇ ਵੀ ਵਿਖਾਈਏ।
ਪਾਸ ਕਰਕੇ ਲਿਆਂਦੀ ਚੋਈ ਏ।
ਅੱਛਾ ਜੀ।
ਹਾਂ,
ਲਓ ਜੀ, ਇਹਦੀ ਚਵਾਈ ਬਾਈ ਕਰਕੇ ਲੈ ਕੇ ਆਇਆ ਜੇ, ਤੇ ਕੋਈ ਉਸ ਹਿਸਾਬ ਨਾਲ ਵੀਰ ਭਰਾ ਅੰਦਾਜ਼ਾ ਲਾਵੇ।
ਇਹਨੂੰ ਤਿੰਨ ਇਹ ਦੁਪਹਿਰੇ ਹੀ 2 ਵਜੇ ਨਾਲ ਬਹਿ ਗਏ, ਉਦੋਂ ਹੀ ਮਿਲ ਪਈ।
ਅੱਛਾ ਜੀ।
ਹਾਂ, ਉਦੋਂ ਹੀ ਚੋ ਕੇ ਲਿਆਂਦੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਅੱਖਾਂ ਦੋਵੇਂ ਆ ਗਈਆਂ ਮਣਕੀ।
ਹਾਂ, ਦੋਵੇਂ ਅੱਖਾਂ ਬਿੱਲੀਆਂ ਇਹਦੀਆਂ,
ਤੇ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਤੇ ਹਵਾਨੇ ਤੇ ਵੀ ਡੱਬ ਡੁੱਬ ਜੇ ਜਿਹੜੇ ਆ ਗਏ ਆ।
ਲੇਵੇ ਤੇ ਵੀ ਡੱਬ ਜੇ
ਤੇ ਥਣ ਥੁਣ ਇਹਦਾ ਵੀ ਬਹੁਤ ਚੰਗਾ ਲੱਗਾ ਕਰਮ ਵਾਲੀ ਨੂੰ।
ਡਰਦੀ।
ਘੁਮਾ ਲਓ, ਘੁਮਾ ਲਓ। ਇਹ ਬਾਈ ਕਿੰਨਵਾਂ ਸੂਆ ਸੂਈ ਸੀ?
ਇਹ ਵੀ ਜੀ ਦੂਜਾ ਸੂਆ ਸੂਈ ਜੇ,
ਉਹ ਜੀ ਦੂਜਾ ਸੂਈ ਜੇ ਤੇ ਤੀਜੇ ਤੋਂ ਗਾਂ ਗੱਭਣ ਜੇ।
ਗਾਂ ਗੱਭਣੀ।
40 ਕੁ ਦਿਨਾਂ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਇਹਨੂੰ।
ਹਾਂਜੀ,
ਤੇ ਬਾਕੀ ਥਣ ਥੁਣ ਇਹਨੂੰ ਵੀ ਨੋਕ ਵਾਲਾ ਹੀ ਲੱਗਾ ਪਿਆ ਵਾ, ਕੱਲਾ ਕੱਲਾ ਲੱਗਾ ਪਿਆ ਥਣ। ਤੇ ਨੋਕ ਵਾਲੇ ਥਣ ਦੀ ਜਿਹੜਾ ਚਵਾਈ ਬਹੁਤ ਹੀ ਜ਼ਿਆਦਾ ਨਰਮ ਹੁੰਦੀ ਆ।
ਬਾਕੀ ਚਲੋ ਜੇ 2-2.5 ਮਹੀਨਿਆਂ ਦੀ ਚੈੱਕ ਪਾਸ ਹੋਈ ਹੁੰਦੀ ਫਿਰ ਅਗਲੇ ਨੂੰ ਫੁੱਲ ਗਰੰਟੀ ਦਿੰਦੇ ਘਰ ਵਾਲਿਆਂ ਦੇ ਦੱਸਣ ਮੁਤਾਬਕ ਜਿੰਨੇ ਦਿਨ ਹੋਏ ਆ ਹਨਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ,
ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਵੀ ਦੀ ਝੋਟੀ ਸੱਜਰ ਹੋਵੇ ਤੇ ਇਹ ਵੀ ਉਹਨਾਂ ਮੁਕਾਬਲੇ ਹੀ ਆ 1.25 ਲੱਖ ਦੀ ਹਨਾ।
ਹਾਂਜੀ।
ਤੇ ਚਲੋ ਹੁਣ ਆਪਾਂ ਕੋਈ ਵੀਰ ਭਰਾ ਸਾਂਭ ਲਏ ਨੇ, ਆਪਾਂ ਜਾਇਜ਼ ਹੀ ਮੁੱਲ ਦਾ ਕਰ ਦਈਏ।
ਅੱਛਾ ਜੀ।
ਇਹ 70 ਦੀ ਦੇ ਦਈਏ ਪੂਰੇ ਦੀ।
70 ਦੀ ਹੋਰ ਕਰ ਦਈਏ, ਖੁੱਲ੍ਹਾ ਹੀ ਕਰ ਦਿਓ।
ਹਾਂਜੀ, ਕਿੰਨਾ ਕਰ ਦਈਏ ਦੱਸੋ? ਖੁੱਲ੍ਹਾ ਹੀ ਕਰ ਦਈਏ, ਉਹ 5000 ਹੀ ਕਰ ਦਨੇ ਖੁੱਲ੍ਹਾ ਹੀ।
ਹਾਂਜੀ। ਲਓ ਜੀ 65,000 ਦੀ।
ਪੂਰੀ ਤਗੜੀ ਏਡੀ ਇੰਨੇ ਦੀ ਮੈਂ ਵੀਰ ਜੀ ਉਦਾਂ ਹੀ ਹੋਊਗੀ।
ਠੀਕ ਹੈ, ਠੀਕ ਹੈ। ਲਓ ਜੀ 65,000 ਦੇ ਦੁੱਧ ਵੀ 8 ਲੀਟਰ ਤੇ ਗਾਂ 40 ਕੁ ਦਿਨਾਂ ਦੇ ਆਸ-ਪਾਸ ਟਾਈਮ ਵੀ ਹੋਇਆ ਵਾ ਟੀਕਾ ਭਰਾਏ ਨੂੰ। ਤੇ ਜੇ ਕੋਈ ਵੀਰ ਭਰਾ ਚਲੋ ਨਿਕਲ ਆਵੇ ਤਾਂ ਉਹਦੀ ਕਿਸਮਤ ਆ, ਤੇ ਝੋਟੀ ਰੁਪਈਆਂ ਦੀ ਆ।
ਹਾਂਜੀ,
ਆ ਜਾਓ ਐਂਡ ਤੇ ਇੱਕ ਹੋਰ। ਇਹ ਕਿਵੇਂ ਭਾਜੀ?
ਇਹ ਵੀਰ ਜੀ ਨੀਲੀ ਰਾਵੀ ਦੀ ਜੇ, ਪਹਿਲਾ ਸੂਆ ਸੂਈ ਜੇ।
ਅੱਛਾ ਜੀ।
ਇਹ ਜਮਾਂਦਰੂ ਤਿੰਨ ਥਣ ਜਨ।
ਤਿੰਨ ਥਣ।
ਹਾਂ, ਜਮਾਂਦਰੂ ਤਿੰਨ ਥਣ ਤੁਹਾਨੂੰ ਲਾਗੋਂ ਵਿਖਾਉਣੇ ਆ। ਐ ਬੰਨੇ ਵੇਖੋ ਦੋ ਥਣ ਤੇ ਪਰਲੇ ਬੰਨੇ ਸੈਂਟਰ ਦੇ ਵਿੱਚ ਇੱਕੋ ਹੀ।
ਹਾਂਜੀ। ਅੱਛਾ ਜੀ।
ਇਹ ਵੀ ਕਿਸੇ ਵੀਰ ਨੇ ਚੰਗੀ ਦੀ ਸਾਂਭੀ ਆ, ਬਾਕੀ ਉਹਨਾਂ ਦੇ ਘਰ ਨਾ ਕੋਈ।
ਲਓ ਜੀ ਇਹ ਵੀ ਪਿਓਰ ਨੀਲੀ ਰਾਵੀ ਦੇ ਵਿੱਚ ਆ ਤੇ ਜਮਾਂਦਰੂ ਤਿੰਨ ਥਣ ਆ ਵਿਚਾਰੀ ਦੇ।
ਹਾਂ, ਉਹ ਵੇਖੋ ਸੈਂਟਰ 'ਚ, ਹਾਂ ਸੈਂਟਰ 'ਚ ਲੱਗਾ ਕੱਲਾ ਇੱਕੋ ਹੀ।
ਇੱਧਰਲੀ ਸਾਈਡ ਤੇ ਇਕੱਲਾ ਹੀ ਆ ਤੇ ਦੋ ਪਰਲੀ ਸਾਈਡ ਤੇ ਲੱਗੇ ਆ। ਠੀਕ ਆ ਜੀ।
ਹਾਂ, ਜਮਾਂਦਰੂ।
ਇਹ ਕੋ ਕਿੰਨਾ ਦੁੱਧ ਦੱਧ?
ਚਲੋ ਇਹਦੇ ਕੋਲ ਵੀਰ ਜੀ ਉਹਨਾਂ ਦੇ ਘਰ ਨਾ ਕੋਈ ਮੁਸ਼ਕਲ ਬਣ ਗਈ ਆ ਤੇ ਜਿੱਦਾਂ ਦੀ ਸੂਈ ਅਸੀਂ ਕਿਤੇ ਗੁੜ ਦੀ ਢੇਲੀ ਵੀ ਨਹੀਂ ਇਹਨੂੰ ਪਾਈ।
ਅੱਛਾ, ਠੀਕ ਹੈ।
ਹਾਂ, ਹੁਣ ਤਾਂ ਇਹਦੇ ਥੱਲੇ ਕੋਈ 6 ਕਿਲੋ ਹੋਊਗਾ।
ਦੁੱਧ ਠੀਕ ਹੈ, ਠੀਕ ਹੈ।
ਹਾਂ, ਦੁੱਧ ਇਹਨਾਂ ਵਿੱਚ ਵੰਡ ਵੁੰਡ ਹੁਣੇ ਲੈ ਕੇ ਹੀ ਆਏ ਅਸੀਂ ਜੇ। ਹਾਂ, ਨਵਾ ਨੂੰ ਇਹ ਪਹਿਲਾ ਸੂਆ ਸੂਈ ਆ ਤੇ ਵੰਡ ਵੁੰਡ ਤਾਂ ਥੋੜੀ ਖੁੱਜੀ ਰਹੀ ਆ ਗੁੜ ਗੁੜ।
ਅੱਛਾ ਅੱਛਾ, ਠੀਕ ਹੈ ਜੀ।
ਮੈਂ ਇਹਨੂੰ ਕਾੜੇ ਕੂੜੇ ਵੱਜ ਗਏ ਤੇ ਦੁੱਧ ਝੋਟੀ ਜਿੱਡੀ ਕਿ ਰਾਜੀ ਪਲੀ ਆ, ਦੁੱਧ 9-10 ਕਿਲੋ ਦੇਈ ਜਾਣਾ ਉਹਨੇ।
ਠੀਕ ਹੈ, ਠੀਕ ਹੈ। ਲਓ ਜੀ ਪਿਓਰ ਨੀਲੀ ਰਾਵੀ, ਚਾਰੇ ਸਾਰੀਆਂ ਨਿਸ਼ਾਨੀਆਂ ਆ ਗਈਆਂ ਵਾ।
ਹਾਂ,
ਇਹਦੇ ਪਿੱਛੇ ਜਵਾਕ ਭਾਜੀ?
ਇਹਦੇ ਪਿੱਛੇ ਕੱਟਾ ਜਿਹਾ।
ਲਓ ਜੀ ਇਹਦੇ ਪਿੱਛੇ ਆ ਮੇਲ ਕਾਫ ਆ ਗਿਆ ਜੇ, ਵੀ ਨੀਲੀ ਰਾਹੀ ਏ।
ਹਾਂ ਹਾਂਜੀ,
ਤੇ ਖੋਲੋ ਬਾਈ, ਇਹ ਵੀ ਫਿਰ ਖੋਲ ਕੇ ਵਿਖਾ ਹੀ ਦਈਏ। ਲਓ ਜੀ ਕੱਦ ਕਾਠ।
ਚਲੋ ਕਈ ਵੀਰ ਆਂਦੇ ਵੀ ਕਈ ਆਂਦੇ ਜਮਾਂਦਰੂ ਡੰਗਰ ਲੈਣਾ ਭਾਵੇਂ ਦੁੱਲੜ ਹੋਵੇ ਤਿੱਲੜ ਹੋਵੇ ਹਨਾ। ਇਹ ਚ ਕਰਮਾਂ ਵਾਲੇ ਦੋ ਕੰਮ ਹੋ ਗਏ, ਇੱਕ ਨਸਲ ਬਣ ਗਈ ਨੀਲੀ ਤੇ ਇੱਕ ਜਮਾਂਦਰੂ ਤਿੱਲੜ ਹੋ ਗਈ।
ਹਾਂਜੀ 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 ਹਾਂਜੀ। ਲਓ ਜੀ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ ਤੇ ਕੱਦ ਕਾਠ ਜਿਹੜਾ ਇਹਦਾ ਵੀ ਚੰਗਾ।
ਹੁਣ ਮੈਂ ਚੋਈ ਜੇ ਚੋ ਕੇ ਲਿਆਂਦੀ ਜੇ।
ਅੱਛਾ ਜੀ। ਲਓ ਜੀ ਇਹਦੀ ਵੀ ਚਵਾਈ ਬਾਈ ਨੇ ਕਰਕੇ ਤੇ ਫਿਰ ਲੈ ਕੇ ਆਇਆ ਜੇ, ਕੋਈ ਉਸ ਹਿਸਾਬ ਨਾਲ ਵੀਰ ਭਰਾ ਅੰਦਾਜ਼ਾ ਲਾਵੇ।
ਚੋਣ ਤੇ ਵੀਰ ਜੀ ਏਡੀ ਆ ਵੀ ਭਾਵੇਂ ਮੁੱਠ ਦੇ ਵਿੱਚ ਚੋਲੋ, ਏਡੀ ਧਾਰਾ ਮਾਰ ਲਓ, ਏਡੀ ਪੋਲੀ ਚੋਣ ਤੇ ਸੀਲ ਠੰਡੀ ਆ, ਨਹੀਂ ਤੇ ਪਹਿਲਾਂ ਤੁਹਾਨੂੰ ਪਤਾ ਵੀ ਕਈ ਸੀਲ ਠੰਡੀ ਪੂਰੀ, ਜਦੋਂ ਮਰਜ਼ੀ ਦੁਪਹਿਰੇ ਬਹਿ ਗਿਆ
ਅੱਛਾ ਜੀ। ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ ਸੀਲੀਆਂ ਸੂਲੀਆਂ ਬਾਈ ਕਹਿੰਦਾ ਕਿ ਬਹੁਤ ਆ ਗਈਆਂ ਵਾ ਤੇ ਜਮਾਂਦਰੂ ਤਿੰਨ ਥਣ ਲੱਗੇ ਕਰਮ ਵਾਲੀ ਨੂੰ। ਇੱਧਰ ਇੱਕੋ ਹੀ ਆ ਤੇ ਦੂਜੀ ਸਾਈਡ ਤੇ ਦੋ ਥਣ ਆਪਾਂ ਦਿਖਾਏ ਤੁਹਾਨੂੰ। ਤੇ ਚਲੋ ਦੋ ਹੁੰਦੇ ਤੇ ਹੋਰ ਇਹਦੀ ਕਦਰ ਵੱਧ ਜਾਣੀ ਸੀ ਹਨਾ।
ਝੋਟੀ ਨੂੰ ਕਾੜੇ ਕੁੜੇ ਵੱਜ ਕੇ ਕੋਈ ਮਾੜਾ ਮਾੜਾ ਝੋਟੀ ਮਾਰ ਕੇ ਦੁੱਧ ਝੋਟੀ 9-10 ਕਿਲੋ ਦੇਈ ਜਾਊਗੀ।
ਠੀਕ ਹੈ, ਠੀਕ ਹੈ ਜੀ।
ਅਜੇ ਹਾਲ ਦੀ ਘੜੀ ਤੇ ਚਲੋ ਘਰ ਦਾ ਸੇਵਾ ਹਜੇ ਤੇ ਇੰਨਾ ਕੁ 5-6 ਕਿਲੋ ਹੀ ਹੋਣਾ ਜੇ।
ਠੀਕ ਹੈ, ਠੀਕ ਹੈ। ਲਓ ਜੀ 5 ਤੋਂ 6 ਲੀਟਰ ਜਿਹੜਾ ਇਸ ਟਾਈਮ ਦੁੱਧ ਤਿਆਰ ਹੈ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਨੂੰ ਦੇ ਦਈਏ ਝੋਟੀ ਦੇ ਦਈਏ 75,000 ਦੀ।
75 ਦੀ ਨਹੀਂ ਕਰ ਦਈਏ ਜਾਇਜ਼ ਜਿਹਾ।
ਹਾਂਜੀ, ਕਰ ਦਈਏ।
ਹਾਂਜੀ
ਚਲੋ ਸੱਜਰ ਸੂਈ ਜੇ, ਰਾਜੀ ਪਲੀ ਆ, ਪੂਰੀ ਯਾਦ ਨਸਲ ਆ, ਬਾਕੀ ਜਿੱਥੇ ਤੁਸੀਂ ਆਖੋ ਦੇ ਦਿੰਦੇ।
ਹਾਂਜੀ। ਨਹੀਂ ਦੱਸ ਦਿਓ ਆਪ ਜਿੱਥੇ ਗਏ ਵੀ ਛੱਡ ਹੀ ਦੇਣੀ।
70 ਦੀ ਦੇ ਦਈਏ।
ਹੋਰ ਕਰ ਦਈਏ ਅੰਦਰ, ਹੋਰ ਕਰ ਦਈਏ।
ਹਾਂਜੀ, 2000 ਛੱਡ ਦਈਏ।
ਦੋ
ਹਾਂਜੀ,
ਹੈਗੀ ਕੈਸਰ ਕੋਈ?
ਵੇਖ ਲਓ, 1000 ਹੋਰ ਛੱਡ ਦਈਏ, ਤਿੰਨ ਘੱਟ 70 ਦੀ, ਪੂਰੇ 65 ਦੀ ਦੇ ਦਈਏ।
ਚੱਲ ਹਜ਼ਾਰ ਹੋਰ ਛੱਡ ਦਈਏ। ਹਾਂਜੀ, ਤਿੰਨ ਘੱਟ 70।
ਆਣਾ ਹੀ ਹਾਂ, ਪੂਰੇ 65 ਦੀ ਨਾ।
ਲਓ ਜੀ, 65,000 ਦੀ ਨੀਲੀ ਰਾਵੀ ਤੇ ਸੱਜਰ ਸੂਈ ਹੈ। ਕੋਈ ਵੀਰ ਭਰਾ ਚਲੋ ਸੇਵਾ ਵਾਲਾ ਲੈ ਜੂ, ਦੁੱਧ ਚਲੋ 9-10 ਲੀਟਰ।
ਪਰ ਸਾਨੂੰ ਮੁੜ ਕੇ ਔਖੀ ਮਿਲਣੀ ਜੇ, ਆਪਾਂ ਚਲੋ ਕਿਸੇ ਵੀਰ ਭਰਾ ਦੀ ਤੇ ਗੱਲ ਹੀ ਨਹੀਂ ਕਰਦੇ ਵੀ, ਸਾਨੂੰ ਮੁੜ ਕੇ ਔਖੇ ਮਿਲਣੀ ਇੰਨੇ ਭਾਅ ਦੀ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਸਹੀ ਹੈ, ਇਹ ਗੱਲ ਸਹੀ ਹੈ।
ਪਰ ਹਾਂ, ਇਹ ਆਪਾਂ ਡਿਮਾਂਡ ਹੀ ਵੀਰ ਭਰਾਵਾਂ ਦੀ ਪੂਰੀ ਕੀਤੀ ਆ।
ਚਲੋ ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਆ।
ਹਾਂ,
ਲਓ ਜੀ, ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ, ਵੱਡੇ ਵੱਡੇ ਆ, ਕੱਦ ਕਾਠ ਵਾਲੀਆਂ ਵਾ। ਤੇ ਐਂਡ ਤੇ ਇੱਕ ਆਪਾਂ ਤੁਹਾਨੂੰ ਟਰੈਕਟਰ ਦਿਖਾਉਣਾ ਜੇ ਅਰਜਨ ਮਹਿੰਦਰਾ, ਤੇ ਆਜੋ ਇਹਦੀ ਪੁੱਛਦੇ ਆ ਬਾਈ ਕੋਲੋਂ, ਲੈਂਦੇ ਆ ਇਹਦੀ ਜਾਣਕਾਰੀ।
ਇਹ ਵੀਰ ਜੀ 2009 ਮਾਡਲ ਦੇ, ਬਾਕੀ ਸਾਰਾ ਟਰੈਕਟਰ ਐ ਰੀਜਨਲ, ਇੱਕ ਕੋਈ ਪੈਸਾ ਟਰੈਕਟਰ ਤੇ ਲੱਗਣ ਨਹੀਂ ਵਾਲਾ।
ਅੱਛਾ ਜੀ, ਠੀਕ ਹੈ ਜੀ।
ਹਾਂ, ਸਾਰਾ ਇਹ ਤੋਂ ਲੱਗ ਕੇ ਜੱਟ ਤੱਕ ਟਰੈਕਟਰ ਪੂਰਾ ਰੀਜਨਲ ਏਜੰਸੀ ਨਾਲ ਦਾ ਸਭ ਕੁਝ ਹੈ ਜੀ।
ਅੱਛਾ ਜੀ, ਲਓ ਜੀ, ਰੀਜਨਲ ਹੀ। ਤੇ ਟਾਇਰ ਟੱਪਾ ਚੇਂਜ ਕਰਾਇਆ ਕਿ ਉਹ ਏਜੰਸੀ ਦਾ ਹੀ?
ਹਾਂਜੀ, ਟਾਇਰ ਆਪਾਂ ਚੇਂਜ ਕਰਾਇਆ ਦੁਬਾਰਾ।
ਅੱਛਾ ਜੀ, ਠੀਕ ਹੈ।
ਹਾਂ, ਅਗਲੇ ਤਾਂ ਨਵੇਂ ਪਾਏ ਆ।
ਲਓ ਜੀ, ਅਗਲੇ ਕੋਈ 90 ਹੋਣਗੇ, 90 ਪੈਸੇ।
ਹਾਂਜੀ, ਅਗਲੇ ਤਾਂ ਨਵੇਂ ਹੀ ਹਿਸਾਬ ਲਓ ਵੀ ਥੋੜਾ ਚਿਰ ਹੀ।
ਠੀਕ ਹੈ। ਲਓ ਜੀ, ਅਗਲੀ ਜੋੜੀ ਨਵੀਂ ਪਵਾਈ ਹੈ ਬਾਈ ਨੇ, ਤੇ ਮਗਰਲੇ ਬਾਈ ਹੋਣਗੇ 50 ਕੁ ਵੱਧ ਆ।
ਹਾਂਜੀ, 45 50 ਪੈਸੇ ਹੋਣਗੇ, 50 ਕੁ ਪੈਸੇ ਦੇ, ਗੁੱਡੀ ਪੂਰੀ ਡੱਕ ਦਿੰਦੀ ਆ,
ਠੀਕ ਹੈ। ਲਓ ਜੀ, ਮਗਰਲੇ ਜਿਹੜੇ ਟਾਇਰ 45 ਤੋਂ 50% ਜਿਹੜੇ ਹੈਗੇ ਆ, ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਰੀਜਨਲ ਪੇਂਟ ਦਾ। ਤੇ ਬਾਈ ਇਹਦਾ ਹੋਰ ਕੋਈ ਫੀਚਰ?
ਕੋਈ ਕਿਸੇ ਰਕਮ ਦੀ ਕੰਪਲੇਂਟ ਨਹੀਂ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ,
ਲਓ ਜੀ, ਬਾਕੀ ਆ ਜੋ ਕੁਝ ਵੀ ਏਜੰਸੀ ਦਾ ਹੀ ਆ ਸਾਰਾ ਕੁਝ, ਤੇ ਰੀਜਨਲ ਜਿਹੜਾ ਪੇਂਟ ਅਜੇ ਤੱਕ ਹੋਇਆ ਵਾ, ਕੋਈ ਗੱਲਬਾਤ ਨਹੀਂ।
ਸਾਰਾ ਰੀਜਨਲ ਟਰੈਕਟਰ,
ਤੇ
ਬਾਕੀ ਝੋਨਾ ਝੋਨਾ ਲਾ ਕੇ ਖਿਲਾਰਿਆ ਆ ਜੇ ਥੋੜਾ ਸਾਫ ਸੂਫ ਧੋਣ ਵਾਲਾ ਉਦੋਂ ਦਾ ਬਾਹਰ ਹੀ ਖਲੋਤਾ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਬਿਲਕੁਲ ਹੀ ਨਵੇਂ ਵਰਗੀ ਕੰਡੀਸ਼ਨ ਆ। ਤੇ ਇਹਦੀ ਬਾਰੀ ਇੰਜਣ ਗੇਅਰ ਦੀ ਕੋਈ ਇਸ ਤਰ੍ਹਾਂ?
ਪੂਰਾ ਵਧੀਆ, ਬਿਲਕੁਲ ਸਾਫ਼ ਹੈ। ਬਾਕੀ ਕੋਈ ਵੀਰ ਭਰਾ ਵੇ ਇੱਥੇ ਆਣ ਕੇ ਚਲਾ ਚਲੂ ਕੇ ਵੇਖ ਲੈ।
ਅੱਛਾ ਜੀ,
ਹਾਂ, ਬਾਕੀ ਵਧੀਆ, ਬਿਲਕੁਲ ਸਾਫ਼ ਹੈ ਟਰੈਕਟਰ।
ਠੀਕ ਹੈ, ਠੀਕ ਹੈ। ਲਓ ਜੀ, ਬਾਈ ਨੇ ਰੀਝ ਨਾਲ ਸਾਂਭਿਆ ਪਿਆ ਵਾ। ਇਹ ਬਾਈ ਤੁਹਾਡੇ ਨਾਂ ਤੇ ਆ?
ਨਹੀਂ ਨਹੀਂ, ਆਪਾਂ ਵੀ ਕਦੇ ਚੱਲਦਾ ਹੀ ਲਿਆ ਇਹ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਇਹ ਮੋਗੇ ਦਾ ਨੰਬਰ ਆ, ਮੋਗੇ ਦਾ ਨੰਬਰ ਆ। ਤਿੰਨ ਚਾਰ ਟਰਾਮ ਜਿਹੜੇ ਬੰਦੇ ਦੇ ਨਾਂ ਤੇ ਟਰੈਕਟਰ ਉਹਦੇ ਸਾਡੇ ਕੋਲ ਸਾਰੇ ਪ੍ਰੂਫ ਨੇ, ਆਧਾਰ ਕਾਰਡ ਤੱਕ ਸਾਰੇ ਪ੍ਰੂਫ ਹੈਗੇ ਆ।
ਅੱਛਾ ਜੀ, ਇਹ ਫਸਟ ਓਨਰ ਆ ਕਿ ਜਾਂ?
ਇਹ ਮੇਰਾ ਨਾਲ ਦੂਜੇ ਤੀਜੇ ਨਾਂ ਆ ਟਰੈਕਟਰ, ਪਰ ਜਿਹੜੇ ਟਾਈਮ ਤੇ ਹੁਣ ਮੌਕੇ ਤੇ ਚੱਲਦਾ ਨਾ, ਉਹਦੇ ਸਾਰੇ ਪ੍ਰੂਫ ਸਾਡੇ ਕੋਲ ਨੇ।
ਠੀਕ ਹੈ, ਠੀਕ ਹੈ। ਹਾਂਜੀ, ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ,
ਲਓ ਜੀ, ਫੁੱਲ ਬਾਈ ਦੇ ਕੋਲ ਜਿਹੜੇ ਪ੍ਰੂਫ ਡਾਕੂਮੈਂਟ ਸਾਰੇ ਪਏ ਆ ਜਿਹਦੇ ਨਾਮ ਤੇ ਬਾਈ ਦੇ।
ਹਾਂਜੀ,
ਤੇ ਇਹਦਾ ਬਾਈ ਜੀ ਕੀ ਕਰਨਾ ਮੁੱਲ ਫਿਰ?
ਇਹਦਾ ਮੁੱਲ ਮੈਂ ਨਾ ਫੋਨ ਤੇ ਕਰ ਲਾਂਗੇ ਹਨਾ, ਉਹ ਵੀਰ ਭਰਾ ਫੋਨ ਲਾਵੇ, ਜੋ ਵੀ ਜਾਇਜ਼ ਹੋਊ ਮਾਣ ਤਾਣ ਕਰਕੇ ਦੇ ਦਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਲਓ ਜੀ, ਜਿਹੜੇ ਵੀਰ ਭਰਾ ਦੇ ਕੋਈ ਫਿੱਟ ਆਉਂਦਾ ਵਾ ਤੇ ਬਾਈ ਜਸਕਰਨ ਦੇ ਨਾਲ ਤੁਸੀਂ ਕਰ ਸਕਦੇ ਜੇ ਗੱਲਬਾਤ। ਤੇ ਬਿਲਕੁਲ ਹੀ ਬਾਈ ਕਹਿੰਦਾ ਕਿ ਜਾਇਜ਼ ਮੁੱਲ ਤੇ ਆਪਾਂ ਦੇ ਦੇਣਾ ਟਰੈਕਟਰ।
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਜਿਹੜਾ ਇੱਥੇ ਆ ਸਕਦਾ ਉਹ ਆਪਣੀ ਚੋ ਕੇ ਖੜੇ, ਠੀਕ ਨਹੀਂ?
ਅੱਛਾ ਜੀ, ਬਿਲਕੁਲ
ਤੇ ਜਿਹਨੇ ਨਹੀਂ ਆ ਸਕਦਾ ਉਹ ਵੀਡੀਓ ਬਣਾ ਕੇ ਜਾਂ ਵੀਡੀਓ ਕਾਲ ਤੇ ਸਾਡੇ ਕੋਲ ਪਾਸ ਕਰ ਲੇ ਡੰਗਰ ਆਪਣਾ।
ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਹਰ ਵਾਰੀ ਬਾਈ ਦੀ ਇਹੋ ਬੇਨਤੀ ਹੁੰਦੀ ਆ।
ਹਾਂਜੀ, ਹਾਂ, ਬਸ ਬਸ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।